ਦੱਖਣੀ ਅਮਰੀਕੀ ਦੇਸ਼ ਇਕੁਆਡਰ ਤੋਂ ਇੱਕ ਵੱਡੀ ਤੇ ਅਹਿਮ ਖਬਰ ਸਾਹਮਣੇ ਆਈ ਹੈ। ਇੱਕ ਵਾਰ ਫਿਰ ਉੱਥੇ ਦੀ ਇੱਕ ਜੇਲ੍ਹ ਦੇ ਵਿੱਚ ਦੰਗੇ ਭੜਕ ਗਏ ਤੇ ਇਹ ਦੰਗੇ ਇੰਨੇ ਭਿਆਨਕ ਸੀ ਕਿ ਗੈਂਗਵਾਰ ਅਤੇ ਗੋਲੀਬਾਰੀ ਵਿੱਚ 13 ਕੈਦੀਆਂ ਸਮੇਤ 14 ਲੋਕਾਂ ਦੀ ਇਸ ਦੇ ਵਿੱਚ ਮੌਤ ਹੋ ਚੁੱਕੀ ਹੈ। ਮਾਰੇ ਗਏ ਲੋਕਾਂ ਦੇ ਵਿੱਚ ਇੱਕ ਜੇਲ੍ਹ ਦਾ ਸੁਰੱਖਿਆ ਗਾਰਡ ਵੀ ਸ਼ਾਮਿਲ ਹੈ। ਇਸ ਘਟਨਾ ਦੇ ਵਿੱਚ 14 ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਦਾ ਹਸਪਤਾਲ ਦੇ ਵਿੱਚ ਇਲਾਜ ਜਾਰੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਸਾਰੀ ਘਟਨਾ ਐਲ ਓਰੋ ਸੂਬਾ ਦੀ ਰਾਜਧਾਨੀ ਮਚਾਲਾ ਦੀ ਇੱਕ ਸਮਾਜਿਕ ਪੁਨਰਵਾਸ ਜੇਲ੍ਹ ਦੇ ਵਿੱਚ ਵਾਪਰੀ ਹੈ। ਤੜਕੇ ਸਵੇਰੇ ਕੈਦੀ ਸੁੱਤੇ ਪਏ ਸੀ, ਪਰ ਅਚਾਨਕ ਗੋਲੀਬਾਰੀ ਅਤੇ ਧਮਾਕਿਆਂ ਦੀ ਆਵਾਜ਼ ਦੇ ਨਾਲ ਜੇਲ੍ਹ ਦੇ ਵਿੱਚ ਅਚਾਨਕ ਹਫੜਾ ਦਫੜੀ ਮਚ ਗਈ। ਸੁਰੱਖਿਆ ਕਰਮਚਾਰੀਆਂ ਨੇ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਸਾਇਰਨ ਵਜਾਏ ਅਤੇ ਅਧਿਕਾਰੀਆਂ ਨੂੰ ਇਸ ਬਾਰੇ ਸੂਚਿਤ ਕੀਤਾ, ਪਰ ਜਦੋਂ ਤੱਕ ਉਹ ਉੱਥੇ ਪਹੁੰਚੇ, ਉਦੋਂ ਤੱਕ 13 ਕੈਦੀ ਅਤੇ ਇੱਕ ਸੁਰੱਖਿਆ ਗਾਰਡ ਦੀ ਮੌਤ ਹੋ ਚੁੱਕੀ ਸੀ। ਹਥਿਆਰਬੰਦ ਕੈਦੀਆਂ ਤੋਂ ਹਥਿਆਰ ਖੋਹ ਲਏ ਗਏ ਅਤੇ ਸਿਚੁਏਸ਼ਨ ਉੱਤੇ ਕਾਬੂ ਪਾ ਲਿਆ ਗਿਆ, ਪਰ ਦੰਗਿਆਂ ਦਾ ਫਾਇਦਾ ਚੁੱਕਦੇ ਹੋਏ ਕਈ ਕੈਦੀ ਜੇਲ੍ਹ ਤੋਂ ਫਰਾਰ ਹੋਣ ਵਿੱਚ ਕਾਮਯਾਬ ਰਹੇ। ਮਾਰੇ ਗਏ ਜ਼ਿਆਦਾਤਰ ਕੈਦੀਆਂ ਦਾ ਸਬੰਧ ਇਕੁਆਡੋਰ ਦੇ ਸਭ ਤੋਂ ਹਿੰਸਕ ਗਿਰੋਹਾਂ ਦੇ ਵਿੱਚੋਂ ਇੱਕ ਲਾਸ ਚੋਨੇਰੋਸ ਨਾਲ ਦੱਸਿਆ ਜਾ ਰਿਹਾ ਹੈ। ਧਿਆਨਯੋਗ ਗੱਲ ਇਹ ਹੈ ਕਿ ਇਕੁਆਡੋਰ ਦੀਆਂ ਜੇਲ੍ਹਾਂ ਪਹਿਲਾਂ ਹੀ ਅਧਿਕ ਭੀੜ, ਗੈਂਗਵਾਰ ਅਤੇ ਅਸੁਰੱਖਿਆ ਲਈ ਕਾਫੀ ਜ਼ਿਆਦਾ ਚਰਚਿਤ ਰਹਿੰਦੀਆਂ ਨੇ। ਅਕਸਰ ਲਾਸ ਚੋਨੇਰੋਸ ਅਤੇ ਲਾਸ ਲੋਬੋਸ ਵਰਗੀਆਂ ਗੈਂਗਾਂ ਵਿੱਚ ਆਪਸ ਵਿੱਚ ਝੜਪ ਹੁੰਦੀ ਰਹਿੰਦੀ ਹੈ, ਜੋ ਬਾਅਦ ਵਿੱਚ ਖੂਨੀ ਦੰਗਿਆਂ ਵਿੱਚ ਬਦਲ ਜਾਂਦੀ ਹੈ। ਇਹ ਘਟਨਾ ਇੱਕ ਵਾਰ ਫਿਰ ਦਰਸਾਉਂਦੀ ਹੈ ਕਿ ਇਕੁਆਡੋਰ ਦੀਆਂ ਜੇਲ੍ਹਾਂ ਸਰਕਾਰ ਅਤੇ ਪੁਲਿਸ ਦੋਵਾਂ ਲਈ ਇੱਕ ਵੱਡੀ ਚੁਣੌਤੀ ਬਣ ਚੁੱਕੀ ਹੈ। ਇਕੁਆਡੋਰ ਦੀ ਜੇਲ੍ਹ ਵਿੱਚ ਭੜਕੇ ਇਹ ਦੰਗੇ ਸਿਰਫ 14 ਜਾਨਾਂ ਹੀ ਨਹੀਂ ਲੈ ਗਏ, ਸਗੋਂ ਇੱਕ ਵਾਰ ਫਿਰ ਉੱਥੇ ਦੇ ਕਾਨੂੰਨ ਵਿਵਸਥਾ ਉੱਤੇ ਵੱਡਾ ਸਵਾਲ ਖੜਾ ਕਰ ਗਏ ਨੇ। ਦੱਖਣੀ ਅਮਰੀਕੀ ਦੇਸ਼ ਇਕੁਆਡੋਰ ਤੋਂ ਇੱਕ ਵੱਡੀ ਤੇ ਅਹਿਮ ਖਬਰ ਸਾਹਮਣੇ ਆਈ ਹੈ। ਇੱਕ ਵਾਰ ਫਿਰ ਉੱਥੇ ਦੀ ਇੱਕ ਜੇਲ੍ਹ ਦੇ ਵਿੱਚ ਦੰਗੇ ਭੜਕ ਗਏ ਤੇ ਇਹ ਦੰਗੇ ਇੰਨੇ ਭਿਆਨਕ ਸੀ ਕਿ ਗੈਂਗਵਾਰ ਅਤੇ ਗੋਲੀਬਾਰੀ ਵਿੱਚ 13 ਕੈਦੀਆਂ ਸਮੇਤ 14 ਲੋਕਾਂ ਦੀ ਇਸ ਦੇ ਵਿੱਚ ਮੌਤ ਹੋ ਚੁੱਕੀ ਹੈ। ਮਾਰੇ ਗਏ ਲੋਕਾਂ ਦੇ ਵਿੱਚ ਇੱਕ ਜੇਲ੍ਹ ਦਾ ਸੁਰੱਖਿਆ ਗਾਰਡ ਵੀ ਸ਼ਾਮਿਲ ਹੈ। ਇਸ ਘਟਨਾ ਦੇ ਵਿੱਚ 14 ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਦਾ ਹਸਪਤਾਲ ਦੇ ਵਿੱਚ ਇਲਾਜ ਜਾਰੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਸਾਰੀ ਘਟਨਾ ਐਲ ਓਰੋ ਸੂਬਾ ਦੀ ਰਾਜਧਾਨੀ ਮਚਾਲਾ ਦੀ ਇੱਕ ਸਮਾਜਿਕ ਪੁਨਰਵਾਸ ਜੇਲ੍ਹ ਦੇ ਵਿੱਚ ਵਾਪਰੀ ਹੈ। ਤੜਕੇ ਸਵੇਰੇ ਕੈਦੀ ਸੁੱਤੇ ਪਏ ਸੀ, ਪਰ ਅਚਾਨਕ ਗੋਲੀਬਾਰੀ ਅਤੇ ਧਮਾਕਿਆਂ ਦੀ ਆਵਾਜ਼ ਦੇ ਨਾਲ ਜੇਲ੍ਹ ਦੇ ਵਿੱਚ ਅਚਾਨਕ ਹਫੜਾ ਦਫੜੀ ਮਚ ਗਈ। ਸੁਰੱਖਿਆ ਕਰਮਚਾਰੀਆਂ ਨੇ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਸਾਇਰਨ ਵਜਾਏ ਅਤੇ ਅਧਿਕਾਰੀਆਂ ਨੂੰ ਇਸ ਬਾਰੇ ਸੂਚਿਤ ਕੀਤਾ, ਪਰ ਜਦੋਂ ਤੱਕ ਉਹ ਉੱਥੇ ਪਹੁੰਚੇ, ਉਦੋਂ ਤੱਕ 13 ਕੈਦੀ ਅਤੇ ਇੱਕ ਸੁਰੱਖਿਆ ਗਾਰਡ ਦੀ ਮੌਤ ਹੋ ਚੁੱਕੀ ਸੀ। ਹਥਿਆਰਬੰਦ ਕੈਦੀਆਂ ਤੋਂ ਹਥਿਆਰ ਖੋਹ ਲਏ ਗਏ ਅਤੇ ਸਿਚੁਏਸ਼ਨ ਉੱਤੇ ਕਾਬੂ ਪਾ ਲਿਆ ਗਿਆ, ਪਰ ਦੰਗਿਆਂ ਦਾ ਫਾਇਦਾ ਚੁੱਕਦੇ ਹੋਏ ਕਈ ਕੈਦੀ ਜੇਲ੍ਹ ਤੋਂ ਫਰਾਰ ਹੋਣ ਵਿੱਚ ਕਾਮਯਾਬ ਰਹੇ। ਮਾਰੇ ਗਏ ਜ਼ਿਆਦਾਤਰ ਕੈਦੀਆਂ ਦਾ ਸਬੰਧ ਇਕੁਆਡੋਰ ਦੇ ਸਭ ਤੋਂ ਹਿੰਸਕ ਗਿਰੋਹਾਂ ਦੇ ਵਿੱਚੋਂ ਇੱਕ ਲਾਸ ਚੋਨੇਰੋਸ ਨਾਲ ਦੱਸਿਆ ਜਾ ਰਿਹਾ ਹੈ। ਧਿਆਨਯੋਗ ਗੱਲ ਇਹ ਹੈ ਕਿ ਇਕੁਆਡਰ ਦੀਆਂ ਜੇਲ੍ਹਾਂ ਪਹਿਲਾਂ ਹੀ ਅਧਿਕ ਭੀੜ, ਗੈਂਗਵਾਰ ਅਤੇ ਅਸੁਰੱਖਿਆ ਲਈ ਕਾਫੀ ਜ਼ਿਆਦਾ ਚਰਚਿਤ ਰਹਿੰਦੀਆਂ ਨੇ। ਅਕਸਰ ਲੋਸ ਚੋਨੇਰੋਸ ਅਤੇ ਲੋਸ ਲੋਬੋਸ ਵਰਗੀਆਂ ਗੈਂਗਾਂ ਵਿੱਚ ਆਪਸ ਵਿੱਚ ਝੜਪ ਹੁੰਦੀ ਰਹਿੰਦੀ ਹੈ, ਜੋ ਬਾਅਦ ਵਿੱਚ ਖੂਨੀ ਦੰਗਿਆਂ ਵਿੱਚ ਬਦਲ ਜਾਂਦੀ ਹੈ। ਇਹ ਘਟਨਾ ਇੱਕ ਵਾਰ ਫਿਰ ਦਰਸਾਉਂਦੀ ਹੈ ਕਿ ਇਕੁਆਡਰ ਦੀਆਂ ਜੇਲ੍ਹਾਂ ਸਰਕਾਰ ਅਤੇ ਪੁਲਿਸ ਦੋਵਾਂ ਲਈ ਇੱਕ ਵੱਡੀ ਚੁਣੌਤੀ ਬਣ ਚੁੱਕੀ ਹੈ। ਇਕੁਆਡਰ ਦੀ ਜੇਲ੍ਹ ਵਿੱਚ ਭੜਕੇ ਇਹ ਦੰਗੇ ਸਿਰਫ 14 ਜਾਨਾਂ ਹੀ ਨਹੀਂ ਲੈ ਗਏ, ਸਗੋਂ ਇੱਕ ਵਾਰ ਫਿਰ ਉੱਥੇ ਦੇ ਕਾਨੂੰਨ ਵਿਵਸਥਾ ਉੱਤੇ ਵੱਡਾ ਸਵਾਲ ਖੜਾ ਕਰ ਗਏ ਨੇ।